ਪਖੰਡੀ ਹੈ।
ਹੈਲੋ, ਇਹ ਕਲਾਰਾਂ ਵਾਲੇ ਦਾ ਨੰਬਰ ਹੈ ਜੀ? ਬਾਬਾ ਕਲਾਰਾਂ ਵਾਲੇ ਦਾ ਨੰਬਰ ਹੈ ਪਾਲੇ ਦਾ? ਹੈਲੋ।
ਕੀ ਹੋਇਆ ਕਲਾਲਾਂ ਵਾਲੇ ਬਾਬੇ ਬਾਰੇ ਦੱਸ ਰਹੇ ਹੋ ਤੁਸੀਂ, ਪਾਲੇ ਬਾਰੇ?
ਲਾਣਾ ਬਾਬਾ ਜੀ, ਉਹ ਸਾਡਾ ਮੁੰਡਾ ਥੋੜਾ ਬਿਮਾਰ ਹੋ ਗਿਆ ਸੀ ਜੀ। ਉਹ ਕਿਸੇ ਸਾਨੂੰ ਦੱਸ ਭਾਈ ਜੀ, ਉੱਥੇ ਬਾਗੇ ਜੀ ਪਿੰਡ ਦੇ ਕਰਾਰੀ ਜੀ।
ਜੀ।
ਉਹ ਕਹਿੰਦਾ ਤੁਹਾਡੇ ਮੈਨੂੰ ਫਲਾਣਾ ਚਿੰਬੜ ਗਿਆ, ਤੁਹਾਡੇ ਘਰ ਦੇ ਨੇ ਕਰਾਤਾ, ਗਵੰਡੀ ਨੇ ਕਰਾਤਾ ਜੀ। ਫਿਰ ਉਹਨੇ ਸਾਤੋਂ ਜੀ ਪੰਜਾਹ ਹਜ਼ਾਰ ਰੁਪਏ ਮੰਗਿਆ ਜੀ, ਵੀ ਤੁਹਾਡੇ ਘਰ ਦਾ ਇਲਾਜ ਕਰਾਂ ਮੈਂ ਘਰੇ ਜਾ ਕੇ ਜੀ।
ਓਕੇ।
ਫਿਰ ਉਹਨੇ ਅੱਸੀ ਹਜ਼ਾਰ, ਫਿਰ ਉਹਨੇ ਵੀਹ ਹਜ਼ਾਰ ਫੇਰ ਲੈਤਾ ਜੀ।
ਟੋਟਲ ਕਿੰਨੇ ਲੈ ਗਿਆ?
ਟੋਟਲ ਟੋਟਲ ਲੈ ਕੇ ਦਸ ਹਜ਼ਾਰ ਦੇ ਕੱਪੜੇ ਅੱਸੀ ਹਜ਼ਾਰ ਲੈ ਗਏ ਜੀ।
ਲੋਕ ਤੇ ਭੋਲੇ ਭਾਲੇ ਐ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਆਉਣ ਤੋਂ ਪਹਿਲਾਂ ਵੀ ਲੋਕੀ ਐਂ ਲੁੱਟੇ ਜਾਂਦੇ ਸੀ।
ਇੱਕ ਕਹਾਵਤ ਸੁਣੀ ਹੋਣੀ ਹੈ ਕਿ ਜਿਵੇਂ ਕਿਰਲੀਆਂ ਨੇ, ਇਹ ਭਮੱਕੜ ਮੱਛਰ ਖਾ ਕੇ ਕੀ ਕਰਦੀਆਂ, ਉਹ ਬਾਬਿਆਂ ਦੀ ਫੋਟੋ ਪਿੱਛੇ ਲੁਕ ਜਾਂਦੀਆਂ ਨੇ। ਐਵੇਂ ਜਿਹੜੇ ਕਲਾਰਾਂ ਵਾਲਾ ਗਾ, ਉਹਨੇ ਧਾਰਮਿਕ ਫੋਟੋਆਂ ਦਾ ਆੜ ਲੈਤੀ ਵੀ ਹੈ, ਉਹਦੇ ਪਿੱਛੇ ਉਹ ਲੁਕ ਕੇ, ਉਹਦੀ ਆੜ ਦੇ ਵਿੱਚ ਉਹ ਲੁਕਿਆ ਹੋਇਆ। ਉਹਦਾ ਪਖੰਡ ਇਹ ਬਹੁਤਾ ਚਿਰ ਨਹੀਂ ਚੱਲੇਗਾ ਜੀ। ਸੋ ਨਹੀਂ, ਮੈਂ ਪਾਲੇ ਪਖੰਡੀ ਨੂੰ ਚੈਲੰਜ ਕਰਦਾ, ਅਸੀਂ ਬਾਬੇ ਨਾਨਕ ਦੇ ਉਹ ਵਾਰਸ ਹੈ। ਰੋਸ ਨਾ ਕੀਜੈ ਉੱਤਰ ਦੀਜੈ, ਤੈਥੋਂ ਜਵਾਬ ਲੈ ਕੇ ਜੇ ਤੇਰੀ ਪਹੁੰਚ ਇੱਕ ਚੌਂਕੀ ਥਾਣੇ ਤੱਕ ਹੋਵੇਗੀ, ਅਸੀਂ ਤੈਨੂੰ ਕੋਰਟ, ਜਿਹੜਾ ਤੂੰ ਆਪਣੇ ਆਪ ਨੂੰ ਉਹ ਧਾਰਮਿਕ ਸਥਾਨ ਦੱਸਦਾ ਨਾ, ਉਹ ਪਖੰਡਵਾਦ ਦਾ ਅੱਡਾ। ਯਾਰ, ਅਸੀਂ ਬਾਬੇ ਨਾਨਕ ਦੇ ਪੈਰੋਕਾਰ ਹਾਂ, ਅਸੀਂ ਸਿਧਾਂਤ ਨਹੀਂ, ਸਾਨੂੰ ਪਤਾ ਨਹੀਂ ਧਰਮ ਕੀ ਹੈ, ਕਿਹੜਾ ਧਰਮ ਹੈ। ਠੀਕ ਹੈ, ਜੇ ਤੂੰ ਇੱਥੇ ਥਾਣੇ ਤੱਕ ਤੇਰੀ ਪਹੁੰਚ ਹੋਵੇਗੀ, ਤੇਰੀ ਪਹੁੰਚ ਕਿਸੇ ਚੌਂਕੀ ਥਾਣੇ ਤੱਕ, ਐਸਪੀ ਡੀਐਸਪੀ ਤੱਕ ਹੋਵੇਗੀ, ਉਹ ਤੇਰੀ ਪਹੁੰਚ ਕੋਰਟ ਤੇ ਤਾਂ ਨਹੀਂ। ਅਸੀਂ ਤੈਨੂੰ ਕੋਰਟ 'ਚ, ਹਾਈ ਕੋਰਟ 'ਚ, ਸੁਪਰੀਮ ਕੋਰਟ ਤੱਕ ਘੜੀਸਾਂਗੇ, ਤੂੰ ਸਾਬਤ ਤਾਂ ਕਰਾਈ।
ਕੀ ਨਾਮ ਆ ਬਾਬਾ ਜੀ ਆਪਣਾ?
ਮੇਰਾ ਨਾਮ ਜੈਬ ਸਿੰਘ ਹੈ ਜੀ,
ਤੇ ਕਿਹੜਾ ਪਿੰਡ ਹੈ ਜੀ?
ਪਿੰਡ ਕਮਾਲਪੁਰ ਕਾਲੇ ਕੀ ਜੀ।
ਜੀ। ਕੀ ਹੋਇਆ ਕਲਾਲਾਂ ਵਾਲੇ ਬਾਬੇ ਬਾਰੇ ਦੱਸ ਰਹੇ ਹੋ ਤੁਸੀਂ, ਪਾਲੇ ਬਾਰੇ?
ਲਾਣਾ ਬਾਬਾ ਜੀ, ਉਹ ਸਾਡਾ ਮੁੰਡਾ ਥੋੜਾ ਬਿਮਾਰ ਹੋ ਗਿਆ ਸੀ ਜੀ। ਉਹ ਕਿਸੇ ਸਾਨੂੰ ਦੱਸ ਭਾਈ ਜੀ, ਉੱਥੇ ਬਾਗੇ ਜੀ ਪਿੰਡ ਦੇ ਕਰਾਰੀ ਜੀ।
ਜੀ।
ਉਹ ਕਹਿੰਦਾ ਤੁਹਾਡੇ ਮੈਨੂੰ ਫਲਾਣਾ ਚਿੰਬੜ ਗਿਆ, ਤੁਹਾਡੇ ਘਰ ਦੇ ਨੇ ਕਰਾਤਾ, ਗਵੰਡੀ ਨੇ ਕਰਾਤਾ ਜੀ। ਫਿਰ ਉਹਨੇ ਸਾਤੋਂ ਜੀ ਪੰਜਾਹ ਹਜ਼ਾਰ ਰੁਪਏ ਮੰਗਿਆ ਜੀ, ਵੀ ਤੁਹਾਡੇ ਘਰ ਦਾ ਇਲਾਜ ਕਰਾਂ ਮੈਂ ਘਰੇ ਜਾ ਕੇ ਜੀ।
ਓਕੇ।
ਫਿਰ ਉਹਨੇ ਅੱਸੀ ਹਜ਼ਾਰ, ਫਿਰ ਉਹਨੇ ਵੀਹ ਹਜ਼ਾਰ ਫੇਰ ਲੈਤਾ ਜੀ।
ਟੋਟਲ ਕਿੰਨੇ ਲੈ ਗਿਆ?
ਟੋਟਲ ਟੋਟਲ ਲੈ ਕੇ ਦਸ ਹਜ਼ਾਰ ਦੇ ਕੱਪੜੇ ਅੱਸੀ ਹਜ਼ਾਰ ਲੈ ਗਏ ਜੀ।
ਅੱਸੀ ਹਜ਼ਾਰ ਰੁਪਏ ਵਗ ਗਿਆ ਟੋਟਲ।
ਘਰੇ ਸਾਡੇ ਜਾ ਕੇ ਤਿੰਨ ਜਾਏ ਇਲਾਜ ਕਰਕੇ ਰਾਤ ਨੂੰ ਜੀ, ਧੂਪ ਜੀ ਲਿਜਾ ਕੇ, ਤੌੜੇ ਲਿਜਾ ਕੇ, ਬਹੁਤ ਕੁਝ ਨਿਕਲਿਆ ਜੀ। ਬਾਰਾਂ ਦੇ ਮੇਖਾਂ ਕੱਢਦੀਆਂ ਜੀ।
ਬਾਬਾ ਪਾ ਪਾਲਾ ਬਾਬਾ ਆਪ ਗਿਆ ਸੀਗਾ?
ਬਾਬਾ ਵੀ ਗਿਆ ਸੀ ਜੀ, ਬਾਬਾ ਵੀ, ਉਹਦਾ ਡੈਡੀ ਵੀ ਗਿਆ ਸੀ, ਇੱਕ ਜਣਾ ਹੋਰ ਸੀ।
ਹੂੰ। ਓਕੇ।
ਨਹੀਂ
ਇਲਾਜ ਕਰਤਾ ਫਿਰ?
ਇਲਾਜ ਤਾਂ ਕਿਹੜਾ ਹੋਣ ਦੀ ਬਾਜੀ, ਉਵੇਂ ਜਿੱਕਰੀ ਫੇਰ ਹੋ ਗਿਆ ਜੀ ਮੁੰਡਾ ਜੀ।
ਕਿੰਨਾ ਸਮਾਂ ਹੋ ਗਿਆ ਇਹ ਗੱਲ ਨੂੰ?
ਇਹ ਹੋ ਗਏ ਪੰਦਰਾਂ ਸੋਲਾਂ ਸਾਲ।
ਨਹੀਂ ਬਾਬਾ ਜੀ, ਤੁਹਾਨੂੰ ਕੀ ਕਿਹਾ ਸੀ ਵੀ ਇੰਨੇ ਪੈਸੇ ਕਾਹਦੇ ਲੱਗਣੇ ਨੇ ਇਹ?
ਉਹ ਕਹਿੰਦਾ ਤੁਹਾਡਾ ਘਰ ਕੀਲਣਾ ਪਊਗਾ ਜੀ।
ਨਹੀਂ, ਅ, ਕਿੱਲਣ ਦੇ ਫਿਰ ਇੰਨ- ਇੰਨੇ ਪੈਸੇ ਕਾਹਦੇ ਮੰਗੇ ਸੀ ਉਹਦੇ ਉਹਨਾਂ ਨੇ, ਤੁਸੀਂ ਪੁੱਛਿਆ ਨੀ?
ਉਹ ਕਹਿੰਦੇ ਪਤਾ ਨੀ ਕੋਈ ਹਿਰਨਾਂ ਦਾ, ਪਤਾ ਨਹੀਂ ਕੀ ਕਹਿੰਦਾ ਜੀ, ਬਾਹਰੋਂ ਕੁਝ ਮੰਗਾਓ, ਇਹਦੇ ਕੁਝ ਪੈਂਦਾ ਸਮਾਨ ਦੇ ਵਿੱਚ ਜੀ।
ਹੂੰ।
ਹਾਂ, ਸੱਤੋ ਤਾਂ ਜੀ ਥੋੜੀ ਪੰਜਾਹ।
ਸਿੱਧੇ ਸ਼ਬਦਾਂ ਵਿੱਚ ਫਿਰ ਤੁਹਾਡੇ ਨਾਲ ਇੱਕ ਤਰ੍ਹਾਂ ਦੀ ਠੱਗੀ ਮਾਰੀ ਹੈ। ਕੋਈ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਕੋਈ ਦਰਖਾਸਤ ਦਿੱਤੀ?
ਨਾ ਜੀ, ਅਸੀਂ ਕੋਈ ਨਹੀਂ ਦਿੱਤੀ ਜੀ।
ਕੀ ਤੁਸੀਂ ਚਾਹੁੰਦੇ ਹੋ ਵੀ ਇਨਸਾਫ ਮਿਲੇ ਤੁਹਾਨੂੰ?
ਹਾਂਜੀ, ਜ਼ਰੂਰੀ ਹੈ, ਮਿਲਣਾ ਚਾਹੀਦਾ, ਸਾਡੇ ਪੈਸੇ ਵਾਪਸ ਹੋਣੇ ਚਾਹੀਦੇ ਜੀ।
ਅਗਰ ਜਿਵੇਂ ਬਾਬਾ ਮਨਪ੍ਰੀਤ ਸਿੰਘ ਜੀ ਇੱਥੇ ਹਾਜ਼ਰ ਨੇ, ਜਥੇਬੰਦੀ ਹਾਜ਼ਰ ਹੈ, ਅਗਰ ਤੁਹਾਨੂੰ ਲਿਖਤੀ ਰੂਪ 'ਚ ਤੁਸੀਂ ਦਰਖਾਸਤ ਦੇਣ ਲਈ ਤਿਆਰ ਹੋ ਉਹਨਾਂ ਦੇ ਮਤਲਬ?
ਹਾਂ, ਦੇ ਦਾਂਗੇ ਜੀ, ਦੇਵਾਂਗੇ। ਸਾਡੀ ਸੱਚੀ ਗੱਲ ਹੈ, ਸਾਡੀ ਝੂਠ ਕਿਹੜਾ ਜੀ।
ਸੋ ਸੰਗਤ ਨੂੰ ਬੇਨਤੀ ਹੈ,
ਜੇ ਸੌ ਤੋਂ ਅੱਸੀ ਹਜ਼ਾਰ ਰੁਪਇਆ ਉਹ ਲੈ ਗਏ ਨੇ, ਤਾਂ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਲੋਕ ਹੋ ਹੋ ਸਕਦੇ ਨੇ ਜਿਨ੍ਹਾਂ ਤੋਂ ਇਸ ਤਰ੍ਹਾਂ ਦੀਆਂ ਬਾਬੇ ਪਾਲੇ ਨੇ ਠੱਗੀਆਂ ਮਾਰੀਆਂ ਨੇ?
ਉਹ ਤਾਂ ਉੱਥੇ ਤਾਂ ਜਾਂਦੇ ਸੀ ਜੀ, ਦੁਨੀਆ ਦੀ ਜੀ, ਸੌ ਸੌ ਬੰਦਾ ਇਕੱਠਾ ਹੋ ਜਾਂਦਾ ਸੀ ਜੀ ਘੱਟੋ ਘੱਟ।
ਜਿਵੇਂ ਤੁਸੀਂ ਹਿੰਮਤ ਕਰੀ ਆ ਕੈਮਰੇ ਸਾਹਮਣੇ ਆਉਣ ਦੀ, ਕੀ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੰਦੇ ਵੀ ਇਸ ਤਰ੍ਹਾਂ ਕੈਮਰੇ ਸਾਹਮਣੇ ਆ ਕੇ ਪਾਲੇ ਦੇ ਖਿਲਾਫ ਬਿਆਨ ਦੇਣਗੇ?
ਇਹ ਤਾਂ ਬਹੁਤ ਜ਼ਰੂਰੀ ਹੈ ਜੀ, ਆਪਣਾ ਸਮਾਜ ਬਚੂਗਾ ਜੀ ਇਹਦੇ ਨਾਲ ਜੀ। ਇਹ ਤਾਂ ਬਹੁਤ ਵੱਡੀ ਗੱਲ ਹੈ ਜੀ।
ਸੋ ਸੰਗਤ ਨੂੰ ਬੇਨਤੀ ਹੈ ਮੇਰੀ ਵੀ ਇੱਥੇ ਪਾਲਾ ਕਲਾਰਾਂ ਵਾਲਾ, ਉਹਦੇ ਸੰਬੰਧੀ ਅਸੀਂ ਆਏ ਸੀ। ਅੱਜ ਸਵਾਲ ਜਵਾਬ ਹੋਣੇ ਸੀ ਪਰ ਉਹ ਭੱਜ ਗਿਆ, ਆਇਆ ਨਹੀਂ। ਫੋਨ ਵੀ ਕੀਤੇ ਗਏ, ਚੱਕੇ ਨਹੀਂ। ਜੇ ਚੱਕਿਆ ਤੇ ਫਿਰ ਨਾਲ ਦੀ ਨਾਲ ਕੱਟ ਦਿੱਤਾ ਗਿਆ। ਤੋ ਇੱਕ ਜਿਹੜੀ ਉਹਨੇ ਦਰਖਾਸਤ ਦਿੱਤੀ ਸੀ ਤੇ ਉਹਦੇ ਸੰਬੰਧੀ ਅਸੀਂ ਸਪਸ਼ਟੀਕਰਨ ਦੇ ਦਿੱਤਾ। ਔਰ ਜਦੋਂ ਅਸੀਂ ਹੁਣ ਇੱਥੇ ਇਕੱਠੇ ਹੋਏ ਆ ਤੇ ਇੱਕ ਭਾਈ ਸਾਹਿਬ ਜੀ ਨੇ ਆਪਣਾ ਬਿਆਨ ਦਿੱਤਾ ਵੀ ਇਹਨਾਂ ਨੇ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਮਤਲਬ ਅੱਸੀ ਹਜ਼ਾਰ ਰੁਪਈਆ ਜਿਹੜਾ ਉਹਨੂੰ ਨਗਦੀ ਰਾਸ਼ੀ ਦਿੱਤੀ ਹੈ ਜੀ। ਦਸ ਦਸ ਹਜ਼ਾਰ ਰੁਪਈਏ ਦੇ ਇਹੋ ਜਿਹੇ ਪਖੰਡੀ ਬਾਬੇ ਕੱਪੜੇ ਪਾਉਂਦੇ ਆ ਤੇ ਆਪਾਂ ਘਰਾਂ ਦੇ ਵਿੱਚ ਖੇਤੀ ਕਰਨ ਵਾਲੇ ਜਿਹੜੇ ਜਾਂ ਮਜ਼ਦੂਰ ਵੀਰ ਹੈ ਜਾਂ ਜ਼ਿਮੀਂਦਾਰ ਵੀਰ, ਤੇ ਉਹਨਾਂ ਦੇ ਪਾਟੇ ਆਹ ਕੁੜਤੇ ਪਾਏ ਹੁੰਦੇ ਆ ਤੇ ਕਈ ਵਾਰੀ ਪੈਰਾਂ 'ਚ ਚੱਪਲਾਂ ਨਹੀਂ ਹੁੰਦੀਆਂ। ਤੋ ਮੇਰੀ ਬੇਨਤੀ ਆ ਸੰਗਤ ਨੂੰ ਵੀ ਲੋਕੋ ਸੁਚੇਤ ਹੋ ਜਾਓ, ਜਾਗਰੂਕ ਹੋ ਜਾਓ। ਤੁਹਾਡੇ ਭਾਵਨਾ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਔਰ ਤੁਹਾਨੂੰ ਲੁੱਟਿਆ ਜਾ ਰਿਹਾ, ਠੱਗਿਆ ਜਾ ਰਿਹਾ ਔਰ ਅਨੇਕਾਂ ਲੋਕ ਹੋਰ ਹੋਣਗੇ। ਸੋ ਮੈਂ ਕਈ ਵਾਰੀ ਬੇਨਤੀ ਕੀਤੀ, ਜਦੋਂ ਸਾਹਮਣੇ ਇਹ ਇਹੋ ਜਿਹਾ ਮੂੰਹ ਜਿਹਾ ਬਣਾ ਕੇ ਖੜ ਜਾਂਦੇ ਆ ਨਾ, ਵੀ ਇਹਨਾਂ 'ਚ ਦੂਜੇ ਸਾਹਮਣੇ ਖੜੇ ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਕੋਈ ਚੀਜ਼ ਹੈਗੀ ਹੈ, ਕੋਈ ਸ਼ੈ ਇਹਦੇ ਵਿੱਚ ਹੈ ਜਿਹੜੀ ਮਤਲਬ ਬੋਲ ਰਹੀ ਹੈ। ਕੋਈ ਸ਼ੈ ਸ਼ੂ ਨਹੀਂ ਹੁੰਦੀ, ਤੇ ਜੇ ਸ਼ੈ ਹੋਵੇ ਤਾਂ ਹੁਣ ਮਨਪ੍ਰੀਤ ਨੂੰ ਰੋਕ ਲੇ ਜਾਂ ਕੈਰੇ ਵਰਗੇ ਨੂੰ ਰੋਕ ਲੇ। ਤੋ ਜਿਹੜੇ ਲੋਕ ਠੱਗੇ ਗਏ ਆ ਉਹਨਾਂ ਨੂੰ ਬੇਨਤੀ ਹੈ ਸਾਹਮਣੇ ਆਓ। ਅੱਜ ਭਾਈ ਸਾਹਿਬ ਜੀ ਨੇ ਦਰਖਾਸਤ ਇੱਥੇ ਐਸ ਐਚ ਓ ਸਾਹਿਬ ਕੋਲੇ ਇਹਨਾਂ ਦੀ ਦਰਖਾਸਤ ਦਵਾਉਣੇ ਆ, ਤੋ ਜਿਹੜੇ ਬਣਦੀ ਰਕਮ ਇਹਨਾਂ ਦੀ ਵਾਪਸ ਦਵਾਵਾਂਗੇ। ਤੇ ਜਿਹੜੇ ਹੋਰ ਲੋਕ ਗੁੰਮਰਾਹ ਹੋਏ ਪਏ ਆ, ਜਿਹੜੇ ਸਾਹਮਣੇ ਨਹੀਂ ਆ ਰਹੇ, ਉਹ ਇੱਥੇ ਸਮਾਣੇ ਆਓ, ਮੀਡੀਆ ਵਿੱਚ ਆ ਕੇ ਬਿਆਨ ਦਿਓ ਵੀ ਸਾਡੇ ਤੋਂ ਵੀ ਹਜ਼ਾਰਾਂ ਰੁਪਈਆ, ਲੱਖਾਂ ਰੁਪਈਆਂ ਦੀ ਠੱਗੀ ਮਾਰੀ ਹੈ, ਉਹਨਾਂ ਦੇ ਪੈਸੇ ਵੀ ਅਸੀਂ ਵਾਪਸ ਕਰਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਜੀ ਬਾਬਾ ਜੀ, ਲਿਖਾਈਏ ਬਿਆਨ ਇਹਨਾਂ ਦੇ।
ਤੁਸੀਂ ਦਰਖਾਸਤ ਇੱਕ ਤੇ ਭਾਈ ਸਾਹਿਬ ਜੀ ਨੇ ਲਿਖਿਆ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਉਹਨਾਂ ਨੇ ਉਦਾਹਰਨ ਦਿੱਤੀ ਹੈ ਕਿ ਜਿਵੇਂ ਇੱਕ ਸੂਰਜ ਚੜ੍ਹਨ ਦੇ ਨਾਲ ਹਨੇਰਾ ਲੋਪ ਹੋ ਜਾਂਦਾ ਹੈ, ਤੇ ਗੁਰੂ ਨਾਨਕ ਦੇਵ ਮਹਾਰਾਜ ਨਰਾਇਣ ਦਾ ਰੂਪ, ਆਪ ਨਰਾਇਣ ਕਲਾਧਰ ਜਗ ਮੈਂ ਪਰਵਰੇ। ਉਹ ਸ੍ਰਿਸ਼ਟੀ ਦੇ ਮਾਲਕ ਸੰਸਾਰ ਤੇ ਆਏ ਸੀ। ਉਹਨਾਂ ਨੇ ਜਿਵੇਂ ਪ੍ਰਚਾਰ ਕੀਤਾ ਨਾ, ਸਮਝਾਇਆ ਸੱਜਣ ਠੱਗ ਵਰਗਿਆਂ ਨੂੰ, ਜਿਹੜੇ ਕੁਰਾਹੇ ਪਏ ਸੀ ਉਹਨਾਂ ਨੂੰ ਰਾਹ ਪਾਇਆ ਤੇ ਬੜੇ ਪਿਆਰ ਨਾਲ ਸਮਝਾਇਆ ਤੇ ਉਹਨਾਂ ਨੂੰ ਤਾਰਿਆ ਵੀ ਹੈ। ਤੇ ਜਿਵੇਂ ਭਾਈ ਸਾਹਿਬ ਕਰਮਜੀਤ ਕੈਰੇ ਨੇ ਪਹਿਲਾਂ ਦੱਸਿਆ ਵੀ ਸਾਡੇ ਕੋਈ ਦੋਖੀ ਨਹੀਂ, ਅਸੀਂ ਕਿਸੇ ਦੇ ਵੈਰੀ ਨਹੀਂ ਗੇ। ਤੁਸੀਂ ਧਰਮ ਦੀ ਆੜ ਵਿੱਚ ਪਖੰਡ ਨੂੰ ਬੜਾਵਾ ਦੇ ਰਹੇ ਹੋ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਲੁੱਟ ਰਹੇ ਹੋ, ਠੱਗ ਰਹੇ ਹੋ ਤੇ ਕਈ ਡੇਰਿਆਂ ਦੇ ਵਿੱਚ ਸਾਡੀਆਂ ਨੌਜਵਾਨ ਬੱਚੀਆਂ ਦੀਆਂ ਇੱਜ਼ਤਾਂ ਨੂੰ ਵੀ ਖਿਲਵਾੜ ਹੈ।
ਨਹੀਂ ਬਾਬਾ ਜੀ, ਲੋਕ ਤਾਂ ਪੜ੍ਹੇ ਲਿਖੇ ਨੇ ਅੱਜ ਕੱਲ੍ਹ, ਅਨਪੜ੍ਹ ਤਾਂ ਕੋਈ ਹੈ ਨਹੀਂ।
ਨਹੀਂ, ਜਿਹੜੇ ਪੜ੍ਹੇ ਲਿਖੇ ਆ ਨਾ ਜੀ, ਜਿਹੜੇ ਪੜ੍ਹੇ ਲਿਖੇ ਨੇ ਉਹ ਇਹ ਤੋਂ ਦੂਰ ਨੇ, ਉਹ ਅੱਜ ਸਾਡੇ ਨਾਲ ਖੜੇ ਆ। ਇੱਥੋਂ ਵੀ ਜਿਹੜੇ ਨੌਜਵਾਨ ਯੂਥ ਆਇਆ, ਸਾਡੇ ਗੁਰਸਿੱਖ ਸਿੱਖ ਸੰਗਤਾਂ ਵੀਰ ਆਏ ਆ। ਔਰ ਜਿਹੜੇ ਅਨਪੜ੍ਹ ਆ ਨਾ ਭੋਲੇ ਲੋਕ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ ਵੀ ਮਾਨਸਿਕ ਰੋਗੀ ਜਾਂ ਉਹ ਗਿਆਨਵਾਨ ਨਹੀਂ, ਦੁਨਿਆਵੀ ਪੜ੍ਹਾਈ ਪੜ੍ਹੀ ਹੋ ਸਕਦੀ ਹੈ, ਪਰ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਹਜੇ ਦੂਰ ਨੇ, ਗਿਆਨਵਾਨ ਨਹੀਂ, ਬਾਣੀ ਤੋਂ ਜਾਂ ਮੁਸਲਮ ਧਰਮ ਕੁਰਾਨ ਸ਼ਰੀਫ ਜਿਨ੍ਹਾਂ ਨੇ ਨਹੀਂ ਪੜ੍ਹਿਆ ਜਾਂ ਕੋਈ ਰਮਾਇਣ, ਸਿਮਰਤੀਆਂ, ਵੇਦ ਵਰਗੇ ਧਾਰਮਿਕ ਗ੍ਰੰਥ ਨਹੀਂ ਪੜ੍ਹੇ, ਉਹ ਇਸ ਗੱਲ ਤੋਂ ਹਜੇ ਦੂਰ ਨੇ, ਤੋਂ ਭੋਲੇ ਭਾਲੇ ਨੇ।
ਜੀ।
ਤੋਂ ਜਿਹੜੇ ਲੋਕ ਹੈ ਇਦਾਂ ਹੀ ਠੱਗੇ ਜਾਂਦੇ ਨੇ, ਸੋ ਠੱਗੀਆਂ ਨੂੰ ਜਿਹੜਾ ਠੱਗੀਆਂ ਦਾ ਸ਼ਿਕਾਰ ਹੋ ਰਹੇ ਨੇ। ਤੋ ਇਸ ਕਰਕੇ ਲੋਕਾਂ ਨੂੰ ਅਸੀਂ ਇਹਦੇ ਦੋ ਪਹਿਲੂ ਹੈ, ਜ਼ਰੂਰੀ ਨਹੀਂਗਾ ਵੀ ਮਤਲਬ ਪਖੰਡੀਆਂ ਨੇ ਆਪਦਾ ਪਖੰਡ ਛੱਡ ਦੇਣਾ, ਬਾਹਰ ਸਾਹਮਣੇ ਪਖੰਡ ਛੱਡ ਦੇਣਗੇ, ਅੰਦਰ ਬਹਿ ਕੇ ਫਿਰ ਵੀ ਕਰਨਗੇ। ਹੁਣ ਭਾਈ ਮਨਪ੍ਰੀਤ ਸਿੰਘ ਆ ਜਾਂ ਕੈਰੇ ਨੇ ਜਾਂ ਹੋਰ ਜਥੇਬੰਦੀਆਂ ਦੇ ਆਗੂ ਆ, ਉਹ ਕਿਹਦੇ ਕਿਹਦੇ ਘਰੇ ਜਾਣਗੇ? ਪਖੰਡਵਾਦ ਅੰਦਰ ਬਹਿ ਕੇ ਹੋ ਸਕਦਾ ਹੈ, ਪਰ ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਇਹ ਲਹਿਰ ਨੂੰ ਚਲਾਈ ਰੱਖਿਆ ਤੇ ਮੈਨੂੰ ਲੱਗਦਾ ਵੀ ਘਰੋਂ ਘਰੋਂ ਆਵਾਜ਼ ਉੱਠੂਗੀ, ਲੋਕ ਜਾਗਰੂਕ ਹੋ ਕੇ ਇਹਨਾਂ ਦੇ ਡੇਰਿਆਂ ਤੋਂ ਟੁੱਟਣਗੇ।
ਬਾਬਾ ਜੀ, ਕੁਛ ਅੰਮ੍ਰਿਤਧਾਰੀ ਨੇ, ਮਤਲਬ ਕਿਰਪਾਨਾਂ ਪਾ ਕੇ ਤਿੰਨ ਤਿੰਨ ਫੁੱਟ ਦੀਆਂ, ਇਹਨਾਂ ਦੇ ਡੇਰਿਆਂ ਦੇ ਜਾ ਕੇ ਘਿਓ, ਦੇਸੀ ਘਿਓ ਦੇ ਟੀਨ ਮੰਗਦੇ ਨੇ ਜਾ ਜਾ ਕੇ।
ਵੇਖੋ ਜੀ, ਇਹ ਹੈ ਵੀ ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਜਿਹੜੇ ਗਿਆਨਵਾਨ ਆ ਉਹ ਸਿਆਣੇ ਨੇ, ਠੀਕ ਹੈ, ਤੇ ਇਹ ਅੰਨੇ ਬਣ ਕੇ ਤੇ ਅੰਮ੍ਰਿਤ ਦੀ ਦਾਤ ਪੰਜ ਕਕਾਰ, ਜਦੋਂ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਆ ਤੇ ਜੋ ਮਰਜ਼ਾਦਾ ਦੱਸਦੇ ਆ ਉਹ ਮਰਜ਼ਾਦਾ ਇਹਨਾਂ ਕੋਲੇ ਹੈ ਨਹੀਂ। ਮੈਂ ਕਹਿੰਦਾ ਵੀ ਬਹੁਤ ਘੱਟ ਲੋਕ ਨੇ, ਬਹੁਤ ਘੱਟ ਗਿਣਤੀ ਵਾਲੇ ਜਿਹੜੇ ਪੂਰਨ ਮਰਜ਼ਾਦਾ ਦੇ ਵਿਵੇਕ, ਜਿਹਨੂੰ ਵਿਵੇਕ ਕਹਿੰਦੇ, ਵਿਵੇਕ ਦਾਨ ਜੋ ਮੰਗਿਆ ਅਰਦਾਸ ਵਿੱਚ, ਇਹ ਵਿਵੇਕ ਦੇ ਮਤਲਬ ਰਹਿਤ ਵਿੱਚ ਚੱਲਦੇ ਨੇ। ਤੋਂ ਬਹੁਤ ਸਾਰੇ ਤੇ ਲੋਕ ਇਦਾਂ ਹੀ ਆ ਵੀ ਚਲੋ ਵਿਖਾਵੇ ਨੂੰ ਉਹਨਾਂ ਨੇ ਪਾਤਸ਼ਾਹ ਜੀ ਦਾ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ, ਤੇ ਉਹਨਾਂ ਨੂੰ ਹਜੇ ਗਿਆਨ ਪੂਰਾ ਨਹੀਂ, ਨਾ ਉਹਨਾਂ ਨੂੰ ਬਾਣੀ ਬਾਰੇ ਨੌਲੇਜ ਹੈ, ਨਾ ਇਤਿਹਾਸ ਬਾਰੇ ਨੌਲੇਜ ਹੈ, ਤੇ ਨਾ ਹੀ ਸਾਡੇ ਸਟੇਜਾਂ ਦੇ ਉੱਤੇ ਬਹਿਣ ਵਾਲੇ ਵੱਡੇ ਵੱਡੇ ਪ੍ਰਚਾਰਕ ਆਗੂ, ਤੇ ਨਾ ਹੀ ਕੋਈ ਵੱਡੇ ਵੱਡੇ ਰਾਗੀ ਸਿੰਘ ਜਾਂ ਕੋਈ ਜਥੇ ਆ ਜਿਹੜੇ, ਜਾਂ ਕੋਈ ਸਿੱਖ ਆਗੂ ਆ ਜਾਂ ਵੱਡੇ ਵੱਡੇ ਜਥੇਦਾਰ, ਉਹ ਸਹੀ ਤਰੀਕੇ ਨਾਲ ਸਿੱਖ ਸੰਗਤ ਦੇ ਵਿੱਚ ਇਤਿਹਾਸ ਦਾ ਜਾਂ ਗੁਰਮਤਿ ਦਾ ਪ੍ਰਚਾਰ ਨਹੀਂ ਕਰ ਰਹੇ। ਸਟੇਜਾਂ ਦੇ ਉੱਪਰ ਇੱਕ ਦੂਸਰੇ ਨੂੰ ਭੰਡਣ ਵਿੱਚ ਲੱਗੇ ਹੋਏ ਨੇ। ਕਦੇ ਮੁਸਲਮਾਨ ਵੇਖਿਆ ਭੰਡਦੇ ਨੂੰ ਇੱਕ ਦੂਜੇ ਨੂੰ, ਕਦੇ ਹਿੰਦੂ ਵੇਖਿਆ, ਕਦੇ ਈਸਾਈ ਵੇਖਿਆ? ਇਹ ਸਾਡੀਆਂ ਸਟੇਜਾਂ ਤੇ ਆਹ ਕੁਝ ਚੱਲਦਾ। ਜੇਕਰ ਸਾਰੇ ਪੰਥ ਵਿੱਚ ਏਕਤਾ ਹੋ ਜੇ, ਇੱਕ ਹੋ ਕੇ ਸਿੱਖ ਇਤਿਹਾਸ ਦਾ ਜਾਂ ਗੁਰਮਤਿ ਦਾ ਪ੍ਰਚਾਰ ਹੋਵੇ, ਤੇ ਆਉਣ ਵਾਲੇ ਦਿਨਾਂ ਵਿੱਚ ਹਰ ਘਰ ਵਿੱਚ ਪੱਗ ਦਿਸੇਗੀ, ਹਰ ਘਰ ਵਿੱਚ ਸਿੱਖੀ ਦਿਸੇਗੀ। ਤੇ ਆ ਜਿਹੜੀਆਂ ਸਲੂਨ ਦੀਆਂ ਦੁਕਾਨਾਂ, ਆ ਕੇਸ ਕਤਲ ਕਰਨ ਵਾਲੇ ਜਿਹੜੇ ਹੈਗੇ ਨੇ ਵੀਰ, ਇਹਨਾਂ ਦੀਆਂ ਦੁਕਾਨਾਂ ਸਭ ਬੰਦ ਹੋ ਜਾਣਗੀਆਂ ਆਉਣ ਵਾਲੇ ਦਿਨਾਂ ਵਿੱਚ। ਇਹ
ਬਾਬਾ ਜੀ, ਇੱਕ ਮੈਂ ਬੇਨਤੀ ਛੋਟੀ ਜਿਹੀ ਹੋਰ ਕਰਨੀ, ਇੱਕ ਪਿੰਡਾਂ ਦੇ ਵਿੱਚ ਘੜਾਮ ਚੌਧਰੀ ਪ੍ਰਧਾਨ ਹੁੰਦੇ ਨੇ, ਜਾਤਾਂ ਪਾਤਾਂ ਕਰਕੇ ਦੇਖ ਕੇ ਮਹਾਰਾਜ ਦੀ ਬੀੜ ਸਾਹਿਬ ਨਹੀਂ ਦਿੱਤੀ ਜਾਂਦੀ।
ਨਹੀਂ, ਵੇਖੋ, ਉਹਦੇ ਵਿੱਚ ਮੇਰੇ ਕਾਫੀ ਬਿਆਨ ਪਹਿਲਾਂ ਆ ਚੁੱਕੇ ਨੇ। ਸੋ ਜਾਤ ਪਾਤ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਦਿਨ ਤੋਂ ਹੀ ਖਤਮ ਕਰਤੀ ਜਦੋਂ ਇੱਕ ਪੰਗਤ 'ਚ ਬਿਠਾਤਾ, ਤੇ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀ ਖੰਡੇ ਬਾਟੇ ਦੀ ਪੌਲ ਦੇ ਕੇ ਉਦੋਂ ਵੀ ਸਭ ਕੁਝ ਜਾਤ ਪਾਤ, ਗਰੀਬੀ ਅਮੀਰੀ ਸਭ ਖਤਮ ਕਰਤੀ। ਸੋ ਅੱਜ ਉਹ ਅਗਿਆਨਤਾ ਵਿੱਚ ਲੋਕ ਫਸੇ ਨੇ ਜਿਹੜੇ ਮਤਲਬ ਜਾਤ ਪਾਤ ਨੂੰ ਲੈ ਕੇ ਜਾਂ ਈਰਖਾਵਾਦ ਨੂੰ ਲੈ ਕੇ ਜਾਂ ਗਰੀਬੀ ਅਮੀਰੀ ਨੂੰ ਲੈ ਕੇ ਤੇ ਲੋਕਾਂ ਦੇ ਨਾਲ ਜਿਹੜਾ ਪੂਰਾ ਸਹੀ ਤਰੀਕੇ ਨਾਲ ਵਿਹਾਰ ਮਤਲਬ ਨਹੀਂ ਕਰਦੇ।
ਗੁਰੂ ਗ੍ਰੰਥ ਸਾਹਿਬ ਤੋਂ ਜਵਾਬ ਦੇ ਦਿੰਦੇ ਨੇ ਮੌਕੇ ਤੇ ਜੀ।
ਨਹੀਂ, ਵੇਖੋ, ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਹਜੇ ਗਿਆਨ ਤੋਂ ਜਾਣੂ ਨਹੀਂਗੇ, ਤੇ ਜਦੋਂ ਜਾਣੂ ਹੋਣਗੇ ਤੇ ਉਹ ਫਿਰ ਸਮੇਂ ਨਾਲ ਸਭ ਕੁਝ ਸੈੱਟ ਹੋ ਜਾਊ। ਲੋਕ ਤੇ ਭੋਲੇ ਭਾਲੇ ਆ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਆਉਣ ਤੋਂ ਪਹਿਲਾਂ ਵੀ ਲੋਕੀ ਐਂ ਲੁੱਟੇ ਜਾਂਦੇ ਸੀ।
ਓਕੇ ਜੋ ਪਾਲਾ ਕਲਾਰਾਂ ਵਾਲੇ ਉਸ ਪਖੰਡੀ ਦੇ ਅੰਦਰ ਇੱਕ ਡਰ ਬੈਠਾ ਹੋਇਆਗਾ ਜਾਂ ਝੂਠੀਆਂ ਦਰਖਾਸਤਾਂ ਦੇ ਰਿਹਾ।
ਹਾਂਜੀ।
ਪਾਲੇ ਕਲਾਰਾਂ ਵਾਲੇ ਪਖੰਡੀ, ਅਸੀਂ ਤੈਨੂੰ ਵਿਸ਼ਵਾਸ ਦਿਵਾਉਂਦੇ ਹਾਂ, ਤੇਰੀ ਜਾਨ ਮਾਲ ਦੀ ਰਾਖੀ, ਤੈਨੂੰ ਕੋਈ ਮੰਦਾ ਚੰਗਾ ਬੋਲ ਜੇ, ਤੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਹੱਥ ਨਹੀਂ ਲਾਵੇਗਾ। ਜੇ ਤੂੰ ਅਸਲ ਦੇ ਵਿੱਚ ਤੇਰੇ ਅੰਦਰ ਕੋਈ ਗੈਬੀ ਸ਼ਕਤੀ ਹੈ, ਤੇਰੇ ਅੰਦਰ ਕੋਈ ਜਾਦੂ ਹੈ, ਕੋਈ ਸ਼ਕਤੀ ਹੈ, ਕੋਈ ਕਰਾਮਾਤ ਹੈ, ਤਾਂ ਤੂੰ ਸਾਡੇ ਨਾਲ ਡਿਬੇਟ ਰੱਖ। ਅਸੀਂ ਬਾਬੇ ਨਾਨਕ ਦੇ ਰੋਸ ਨੇ ਕੀਜੈ ਉੱਤਰ ਦੀਜੈ, ਅਸੀਂ ਤੇਥੋਂ ਸਿਰਫ ਉੱਤਰ ਮੰਗਦੇ ਹਾਂ, ਤੂੰ ਸਾਨੂੰ ਜਵਾਬ ਤਾਂ ਦੱਸ ਤਾਂ ਸਹੀ। ਭੋਲੇ ਭਾਲੇ ਲੋਕਾਂ ਨੂੰ ਇੱਕ ਧਾਰਮਿਕ ਫੁੱਟਮਾਂ ਦੀ ਆੜ ਦੇ ਵਿੱਚ ਲੁੱਟ ਰਿਹਾ। ਸੋ ਜਿਸ ਦਿਨ ਮਰਜ਼ੀ ਤੇਰਾ ਮਨ ਕਰੇ, ਇਹ ਬੇਖੌਫ ਹੋ ਕੇ ਤੇਰੀ ਸੁਰੱਖਿਆ, ਤੇਰੀ ਜਾਨ ਮਾਲ ਦੀ ਰਾਖੀ ਸਾਡੀ ਜ਼ਿੰਮੇਵਾਰੀ ਰਹੀ, ਤੈਨੂੰ ਅਸੀਂ ਕੁਝ ਨਹੀਂ ਕਵਾਂਗੇ। ਪਰ ਟੇਬਲ ਤੇ ਬੈਠ ਕੇ ਤੂੰ ਸਾਡੇ ਨਾਲ ਵਿਚਾਰ ਤੇ ਕਰ, ਤੇਰੇ ਕੋਲ ਹੈ ਕੀ, ਤੂੰ ਹੈ ਕੀ। ਅਸੀਂ ਤੈਨੂੰ ਪਖੰਡੀ ਚੈਲੰਜ ਚੈਲੰਜ ਕਰਦੇ ਹਾਂ, ਤੂੰ ਸਾਨੂੰ ਮਤਲਬ ਸਾਡੇ ਪਖੰਡ ਜਾਂ ਸਾਡੇ ਕਹੇ ਦੋਸ਼ਾਂ ਨੂੰ ਟੇਬਲ ਤੇ ਬੈਠ ਕੇ ਤੂੰ ਸਾਨੂੰ ਝੂਠਾ ਪਾ। ਹਾਂਜੀ ਹਾਂਜੀ, ਭਾਵੇਂ ਉਹ ਪ੍ਰਸ਼ਾਸਨ ਕਿਤੇ ਵੀ ਜਿੱਥੇ ਉਹਦਾ ਜਿੱਥੇ ਉਹਨੂੰ ਲੱਗਦਾ ਵੀ ਮੈਂ ਇੱਥੇ ਸੁਰੱਖਿਅਤ ਹਾਂ। ਅਸੀਂ ਕੋਈ ਡਾਕੂ ਨਹੀਂ, ਕੋਈ ਮਾਰਧਾੜ ਨਹੀਂ ਕਰਦੇ ਸੀ, ਕੋਈ ਨਾ ਇਸ ਤਰ੍ਹਾਂ ਦੀ ਨਹੀਂ। ਜਿੱਥੇ ਤੇਰਾ ਜੀ ਕਰਦਾ ਉੱਥੇ ਬੈਠ ਕੇ ਪ੍ਰਸ਼ਾਸਨ ਵੀ ਜਿੱਥੇ ਵੀ ਤੇਰੇ ਮਨ ਨੂੰ ਸੰਤੁਸ਼ਟੀ ਹੁੰਦੀ ਉੱਥੇ ਸਾਡੇ ਨਾਲ ਬੈਠ ਬੈਠ ਕੇ ਤੇਰੀ ਕਰਾਮਾਤ ਕੀ ਆ ਉਹ ਦੱਸ। ਨਹੀਂ ਫਿਰ ਭਾਈ ਤੂੰ ਇਹਨੂੰ ਬੰਦ ਕਰ, ਨਹੀਂ ਇੱਥੇ ਨਹੀਂ ਸਾਨੂੰ ਇਨਸਾਫ ਮਿਲੂਗਾ। ਅਸੀਂ ਜਾਣਦੇ ਹਾਂ ਸਾਨੂੰ ਇਨਸਾਫ ਕਿੱਥੇ ਲੈਣਾ ਹੁੰਦਾਗਾ। ਅਸੀਂ ਤੈਨੂੰ ਤੇਰੇ ਪਖੰਡਵਾਦ ਨੂੰ ਚੈਲੰਜ ਕਰਾਂਗੇ, ਭਾਵੇਂ court, high court, supreme court ਤੱਕ ਜਾਣਾ ਪਵੇ ਜੀ। ਧੰਨਵਾਦ ਜੀ, thank you. Waheguru ji ਕਾ ਖਾਲਸਾ।
ਪਾਲਾ ਜੋ ਕਲਾਰਾਂ ਵਾਲਾ ਪਖੰਡੀ ਹੈ, ਔਰ ਅੱਗੇ ਜਾ ਕੇ ਜੋ ਪਖੰਡੀ ਪਾਲਾ ਕਲਾਰਾਂ ਵਾਲੋਂ, ਜੋ ਸਾਡਾ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲਿਆਂ ਵੱਲੋਂ ਇੱਕ ਮੁਹਿੰਮ ਜਿਹੜੀ ਚਲਾਈ ਗਈ ਸੀ ਪਿਛਲੇ ਦਿਨਾਂ ਤੋਂ, ਪਖੰਡਵਾਦ ਭਜਾਓ ਪੰਜਾਬ ਬਚਾਓ, ਉਸ ਤਹਿਤ ਜੋ ਸਾਡਾ ਮਿਸ਼ਨ ਹੈ, ਇਹ ਮਿਸ਼ਨ ਨਾ ਤਾਂ ਪਰਮਜੀਤ ਸਿੰਘ ਖੈਰੇ ਦਾ ਜੀ, ਨਾ ਬਾਬਾ ਮਨਪ੍ਰੀਤ ਸਿੰਘ ਦਾ, ਇਹ ਮਿਸ਼ਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆ। ਰੋਸ ਨ ਕੀਜੈ ਉੱਤਰ ਦੀਜੈ। ਅਸੀਂ ਚੈਲੰਜ ਕਰਦੇ ਹਾਂ ਹਰ ਇੱਕ ਨੂੰ ਜੋ ਆਪਣੇ ਆਪ ਨੂੰ ਦਾਅਵਾ ਕਰਦਾਗਾ ਵੀ ਮੈਂ ਤਾਂਤਰਿਕ ਆ, ਕਿਸੇ ਦਾ ਮੈਂ ਇਲਾਜ ਕਰ ਦਿਆਂਗਾ ਜਾਂ ਕੈਂਸਰ ਬਿਮਾਰੀ ਜਾਂ ਕਿਸੇ ਭੂਤ ਪ੍ਰੇਤ ਦੀ ਗੱਲ ਕਰਦਾ। ਅਸੀਂ ਬਾਬੇ ਨਾਨਕ ਦੇ ਇੱਕ ਸਿਧਾਂਤ ਰਾਹੀਂ ਚੈਲੰਜ ਕਰਦੇ ਹਾਂ ਕਿ ਰੋਸ ਨ ਕੀਜੈ ਉੱਤਰ ਦੀਜੈ। ਪਰ ਉਹ ਸਾਡੀ ਵੀਡੀਓ ਤੋਂ ਜੋ ਇਹ ਪਖੰਡੀ ਹੈ ਕਲਾਰਾਂ ਵਾਲਾ ਪਾਲਾ, ਸੁਖਪਾਲ ਪਾਲਾ, ਉਹ ਇੰਨਾ ਬਖਲਾਹਟ ਵਿੱਚ ਆ ਗਿਆ ਜਦੋਂ ਸਾਡਾ ਬਾਰੀ ਲੱਗੀ ਵੀ ਹੈ। ਹੁਣ ਤੁਸੀਂ ਦੱਸੋ ਜੀ, ਜ਼ਿਆਦਾ ਅੰਦਰ ਜਿਹੜੀ ਦਰਖਾਸਤ ਦਿੱਤੀ ਹੈ ਸਿਰਫ ਇੱਕ ਲਾਈਨ ਉਹਦੇ ਤੇ ਕੀ ਹੈ ਵੀ ਅਗਲਾ ਨੰਬਰ, ਬਾਬਾ ਜੀ ਦੀ ਜਿਹੜੀ ਵੀਡੀਓ ਆ, ਅਗਲਾ ਨੰਬਰ ਪਾਲੇ ਦਾ। ਹੁਣ ਕੋਈ ਪੁੱਛਣ ਵਾਲਾ ਹੋਵੇ, ਮੈਂ ਕਹਿੰਦਾ ਵੀ ਬੜੇ ਸੂਝਵਾਨ ਜਦੋਂ ਇੱਕ ਇੰਚਾਰਜ ਨੇ ਹਨਾ, ਇੰਨੀ ਕੁ ਗੱਲ ਤੇ ਧਮਕੀ ਬਣਦੀ ਹੈ। ਹੁਣ ਕੋਈ ਵੀ ਕੰਮ ਕਰਦਾ, ਮੰਨ ਲਓ ਵੀ ਅਸੀਂ ਚੌਂਕੀਆਂ ਬੰਦ ਕਰਾਉਂਦੇ ਆ, ਵਿਚਾਰ ਰਾਹੀਂ ਕਰਾਉਂਦੇ ਆ, ਤਾਂ ਨੰਬਰ ਆ ਸਾਡੀ ਲਿਸਟ ਹੈ। ਹੁਣ ਮੰਨ ਲਓ ਸੀਜ਼ਨ ਚੱਲਦਾ ਝੋਨੇ ਦਾ ਹਨਾ, ਹੁਣ ਕਮਾਉਣ ਵਾਲਾ ਗਾ ਕੋਈ, ਜੇ ਕੋਈ ਪੁੱਛ ਰਿਹਾ ਭਾਈ ਸਾਹਿਬ ਤੂੰ ਅੱਜ ਕਹਿ ਰਿਹਾ ਕੱਲ ਕਹਿ ਰਿਹਾ, ਉਹ ਕਹੂਗਾ ਭਾਈ ਚਾਰ ਦਿਨ ਠਹਿਰ ਜਾ, ਉਦੋਂ ਬਾਅਦ ਤੇਰਾ ਨੰਬਰ ਹੈ। ਨਹੀਂ ਕੀ ਇਹ ਧਮਕੀ ਬਣਦੀ ਹੈ? ਤੁਸੀਂ ਪ੍ਰੈਸ ਸੂਝਵਾਨ ਹੋ ਸਾਰੇ। ਕਹਿੰਦੇ ਜੀ ਇਹ ਧਮਕੀ ਬਣੀ, ਕਮਾਲ ਦੀ ਗੱਲ ਹੈ। ਸੋ ਕਲਾਰਾਂ ਵਾਲੇ ਪਾਲੇ ਨੂੰ ਤੁਹਾਡੇ ਸੋਸ਼ਲ ਮੀਡੀਆ ਦਾ ਮੈਂ ਧੰਨਵਾਦ, ਤੁਹਾਡੇ ਸਾਰੇ ਮੀਡੀਆ ਦਾ, ਪ੍ਰਿੰਟ ਮੀਡੀਆ ਜੋ ਵੀ ਇਲੈਕਟ੍ਰੋਨਿਕ ਮੀਡੀਆ, ਸਭ ਦਾ ਮੈਂ ਧੰਨਵਾਦ ਕਰਦਾ ਹੋਇਆ ਮੈਂ ਪਾਲੇ ਪਖੰਡੀ ਨੂੰ ਚੈਲੰਜ ਕਰਦਾ। ਅਸੀਂ ਬਾਬੇ ਨਾਨਕ ਦੇ ਉਹ ਵਾਰਸ ਹੈ, ਰੋਸ ਨ ਕੀਜੈ ਉੱਤਰ ਦੀਜੈ, ਤੈਥੋਂ ਜਵਾਬ ਲੈ ਕੇ ਜੇ ਤੇਰੀ ਪਹੁੰਚ ਇੱਕ ਚੌਂਕੀ ਥਾਣੇ ਤੱਕ ਹੋਵੇਗੀ, ਅਸੀਂ ਤੈਨੂੰ ਕੋਰਟ, ਜਿਹੜਾ ਤੂੰ ਆਪਣੇ ਆਪ ਨੂੰ ਉਹ ਧਾਰਮਿਕ ਸਥਾਨ ਦੱਸਦਾ ਨਾ, ਉਹ ਪਖੰਡਵਾਦ ਦਾ ਅੱਡਾ। ਯਾਰ ਅਸੀਂ ਬਾਬੇ ਨਾਨਕ ਦੇ ਪੈਰੋਕਾਰ, ਅਸੀਂ ਸਿਧਾਂਤ ਨਹੀਂ, ਸਾਨੂੰ ਪਤਾ ਨਹੀਂ ਧਰਮ ਕੀ ਆ, ਕਿਹੜਾ ਧਰਮ ਹੈ। ਠੀਕ ਹੈ, ਜੇ ਤੂੰ ਇੱਥੇ ਥਾਣੇ ਤੱਕ ਤੇਰੀ ਪਹੁੰਚ ਹੋਵੇਗੀ, ਤੇਰੀ ਪਹੁੰਚ ਕਿਸੇ ਚੌਂਕੀ ਥਾਣੇ ਤੱਕ, ਐਸਪੀ ਡੀਐਸਪੀ ਤੱਕ ਹੋਵੇਗੀ, ਉਹ ਤੇਰੀ ਪਹੁੰਚ ਕੋਰਟ ਤੇ ਤਾਂ ਨਹੀਂ। ਅਸੀਂ ਤੈਨੂੰ ਕੋਰਟ 'ਚ, ਹਾਈ ਕੋਰਟ 'ਚ, ਸੁਪਰੀਮ ਕੋਰਟ ਤੱਕ ਘੜੀਸਾਂਗੇ, ਤੂੰ ਸਾਬਤ ਤਾਂ ਕਰਾਈ। ਅਸੀਂ ਤੈਨੂੰ ਕਹਿੰਦੇ ਹਾਂ ਤੂੰ ਪਖੰਡੀ ਹੈ।
ਹੈਲੋ, ਇਹ ਕਲਾਰਾਂ ਵਾਲੇ ਦਾ ਨੰਬਰ ਹੈ ਜੀ? ਬਾਬਾ ਕਲਾਰਾਂ ਵਾਲੇ ਦਾ ਨੰਬਰ ਹੈ ਪਾਲੇ ਦਾ? ਹੈਲੋ, ਫੋਨ ਕੱਟਤਾ।
ਸੋ ਪਾਲੇ ਪਖੰਡੀ, ਕਲਾਰਾਂ ਵਾਲੇ ਪਾਲੇ ਪਖੰਡੀ, ਅਸੀਂ ਤੈਨੂੰ ਪਖੰਡੀ ਕਹਿੰਦੇ ਆ, ਹੋਸ਼ ਹਵਾਸ ਦੇ ਵਿੱਚ ਕਹਿੰਦੇ ਆ ਤੂੰ ਪਖੰਡੀ ਹੈ। ਤੂੰ ਲੋਕਾਂ ਦਾ ਇੱਕ ਧਾਰਮਿਕ ਫੋਟੋਆਂ ਜਿਵੇਂ ਅ, ਤੁਸੀਂ ਇੱਕ ਕਹਾਵਤ ਸੁਣੀ ਹੋਣੀ ਹੈ ਕਿ ਜਿਵੇਂ ਕਿਰਲੀਆਂ ਨੇ, ਇਹ ਭਮੱਕੜ ਮੱਛਰ ਖਾ ਕੇ ਕੀ ਕਰਦੀਆਂ, ਉਹ ਬਾਬਿਆਂ ਦੀ ਫੋਟੋ ਪਿੱਛੇ ਲੁਕ ਜਾਂਦੀਆਂ ਨੇ। ਐਵੇਂ ਜਿਹੜੇ ਕਲਾਰਾਂ ਵਾਲਾ ਗਾ, ਉਹਨੇ ਧਾਰਮਿਕ ਫੋਟੋਆਂ ਦਾ ਆੜ ਲੈਤੀ ਵੀ ਹੈ, ਉਹਦੇ ਪਿੱਛੇ ਉਹ ਲੁਕ ਕੇ ਉਹਦੀ ਆੜ ਦੇ ਵਿੱਚ ਉਹ ਲੁਕਿਆ ਹੋਇਆ। ਉਹਦਾ ਪਖੰਡ ਇਹ ਬਹੁਤਾ ਚਿਰ ਨਹੀਂ ਚੱਲੇਗਾ ਜੀ। ਸੋ ਉਹਨੇ ਜਿਹੜੀ ਦਰਖਾਸਤ ਦਿੱਤੀ ਹੈ, ਉਹਦੇ ਬਾਬਤ ਬਾਬਾ ਜੀ ਵੱਲੋਂ ਆਪਣੇ ਬਿਆਨ ਜਿਹੜੇ ਅ, ਲਿਖਤੀ ਰੂਪ ਦੇ ਵਿੱਚ ਇੱਥੇ ਅ, ਦੇ ਦਿੱਤੇ ਗਏ ਨੇ ਔਰ ਅਸੀਂ ਉਮੀਦ ਕਰਦੇ ਹਾਂ, ਉਮੀਦ ਰੱਖਦੇ ਹਾਂ, ਆਸ ਕਰਦੇ ਹਾਂ ਕਿ ਸਾਨੂੰ ਜਿਹੜਾ ਇਨਸਾਫ ਹੈ ਜਿਹੜਾ ਦਿੱਤਾ ਹੈ, ਜੋ ਵੀ ਉਹਨੇ ਜੋ ਵੀ ਝੂਠੇ ਦੋਸ਼ ਲਾਇਆ, ਜਾਂ ਤਾਂ ਉਹ ਸਾਬਤ ਕਰੇ, ਨਹੀਂ ਤੇ ਬਣਦੀ ਹੈ ਜਿਹੜੀ ਕਾਰਵਾਈ ਕੀਤੀ ਜਾਵੇ ਜੀ।
ਠੀਕ ਹੈ, ਬਹੁਤ ਧੰਨਵਾਦ।